ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਾਂਮਾਹਾਂ ਮਾਝ ਮਹਲਾ ਪੰਜਵਾਂ, ਘਰ ਚੌਥਾ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਇ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਅ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਇ। ਬਿਖਿਆ ਪੋ ਨ ਸਕਈ, ਮਿਲ ਸਾਧੂ ਗੁਣ ਗਾਇ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤਿ ਸਮਾਇ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨਾ ਵਿਛੜੀਆ। ਬਾਰ ਜਾਉ ਲੱਖ ਬੇਰੀਆਂ, ਹਰਿ ਸੱਜਣ ਅਗੰਮ ਅਗਾਹ। ਸ਼ਰਮ ਪਈ ਨਾਰਾਇਣ, ਨਾਨਕ ਦਰ ਪਈਆ। ਪੋਖਿ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇਪਰਵਾਹ। ਪੋਹ ਦੇ ਮਹੀਨੇ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਜੀ ਦਾ ਜੋ ਸੁਨੇਹਾ ਸੰਗਤਾਂ ਦੇ ਸਨਮੁਖ ਰੱਖ ਰਹੇ ਨੇ। ਪਾਤਸ਼ਾਹ ਕਹਿੰਦੇ ਪੋਹ ਦੇ ਮਹੀਨੇ ਵਿੱਚ ਠੰਡ ਬੜੀ ਹੁੰਦੀ ਆ। ਕਿਉਂ? ਮੌਸਮ ਸਰਦ ਰੁੱਤ ਦਾ ਆ ਜਾਂਦਾ, ਠੰਡ ਰੁੱਤ ਦਾ ਆ ਜਾਂਦਾ। ਗਰਮੀ ਵਾਲੇ ਕੱਪੜੇ ਸਾਂਭ ਦਿੰਦੇ ਆ, ਠੰਡ ਵਾਲੇ ਪਾਉਣ ਲੱਗ ਪੈਂਦੇ ਆ। ਕੋਟੀਆਂ, ਸਵੈਟਰ, ਜਰਾਬਾਂ ਆਪਣੇ ਤਨ ਤੇ ਆ ਜਾਂਦੀਆਂ, ਠੰਡ ਲੱਗਦੀ ਆ।
ਇੱਕ ਪਾਤਸ਼ਾਹ ਕਹਿੰਦੇ ਸਰੀਰ ਦੀ ਠੰਡ ਆ, ਉਹ ਤਾਂ ਆਉਣੀ ਆਉਣੀ ਆ, ਕੁਦਰਤ ਦਾ ਵਰਤਾਰਾ। ਗਰਮੀ ਆਉਣੀ ਆ, ਬਹਾਰ ਆਉਣੀ ਆ, ਇਹ ਬਦਲਦੇ ਰਹਿਣੇ ਮੌਸਮ ਗਰਮੀ ਸਰਦੀ। ਪਰ ਅੰਦਰ ਜਿਹੜਾ ਪੋਖ ਆ ਨਾ, ਅੰਦਰ ਜਿਹੜੀ ਠੰਡ ਆ ਨਾ ਪੋਹ ਦੀ, ਉਹ ਅੰਦਰ ਨਾ ਠੰਡਾ ਹੋਵੇ, ਅੰਦਰ ਨਾ ਕਰੜੇ ਹੋ ਜਾਈਏ ਠੰਡ ਨਾਲ, ਸਖਤ ਹੋ ਜਾਈਏ ਠੰਡ ਨਾਲ। ਸਤਿਗੁਰੂ ਕਹਿੰਦੇ ਉਹਨਾਂ ਨੂੰ ਅੰਦਰ ਦਾ ਪਾਲਾ ਨਹੀਂ ਵਿਆਪਦਾ। ਕਿਹਨਾਂ ਨੂੰ? ਜਿਨ੍ਹਾਂ ਦੇ ਅੰਦਰ ਰੱਬ ਜੀ ਵਸਦਾ ਹੈ, ਰੱਬ ਜੀ ਮਹਿਸੂਸ ਹੋਣ ਲੱਗ ਪੈਂਦਾ। ਵਸਦਾ ਤਾਂ ਸਾਰਿਆਂ 'ਚ ਆ, ਮਹਿਸੂਸ ਜਿਨ੍ਹਾਂ ਨੂੰ ਹੋਣ ਲੱਗ ਪੈਂਦਾ, ਉਹ ਕੋਰੇ ਨਹੀਂ ਹੁੰਦੇ। ਜਿਵੇਂ ਬਰਫ਼ ਕਰ ਦਿੰਦੀ ਨਾ, ਸਖਤ ਕਰ ਦਿੰਦੀ ਆ, ਕੋਰੇ ਨਹੀਂ ਹੁੰਦੇ, ਸਖਤ ਨਹੀਂ ਹੁੰਦੇ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਂ, ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲੱਗੜਾ ਸਾਹ। ਉਹਨਾਂ ਦਾ ਮਨ ਚਰਨਾਂ ਵਿੱਚ ਵਿੰਨ੍ਹਿਆ ਜਾਂਦਾ, ਵਾਹਿਗੁਰੂ ਦੇ, ਸੱਚੇ ਪਾਤਸ਼ਾਹ ਦੇ, ਕਰਤਾਰ ਦੇ, ਕਰਤਾ ਪੁਰਖ ਦੇ ਚਰਨਾਂ ਵਿੱਚ ਵਿੰਨ੍ਹਿਆ ਜਾਂਦਾ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ। ਉਹ ਸੇਵਾ ਕਰਦੇ ਆ ਸੁਆਮੀ ਦੀ ਤੇ ਲਾਭ ਲੈਂਦੇ ਆ। ਓਟ ਗੋਬਿੰਦ ਗੋਪਾਲ ਰਾਏ, ਓਟ ਲੈਂਦੇ ਆ ਕਿਹਦੀ? ਗੋਪਾਲ ਦੀ, ਗੋਬਿੰਦ ਦੀ। ਜਿਹੜਾ ਘਟ ਘਟ ਵਿੱਚ ਵਸਦਾ, ਉਹਦੀ ਓਟ ਲੈਂਦੇ ਆ। ਕਿਸੇ ਪਿੱਪਲ ਜੰਡ ਦੀ ਓਟ ਨਹੀਂ ਲੈਂਦੇ, ਕਿਸੇ ਰਾਜਨੀਤਿਕ ਬੰਦੇ ਦੀ ਓਟ ਨਹੀਂ ਲੈਂਦੇ, ਉਹ ਰੱਬ ਦੀ ਓਟ ਲੈਂਦੇ ਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ ਦੀ ਓਟ ਲੈਂਦੇ ਆ। ਵਿਖਿਆ ਪੋ ਨ ਸਕਈ, ਮਿਲ ਸਾਧੂ ਗੁਣ ਗਾ। ਫਿਰ ਉਹਨਾਂ ਨੂੰ ਵਿਕਾਰ ਪੋਂਹਦੇ ਨਹੀਂ, ਵਿਕਾਰਾਂ ਦੀ ਠੰਡ ਨਹੀਂ ਆ ਕੇ ਚੰਬੜਦੀ। ਮਿਲ ਸਾਧੂ ਗੁਣ ਗਾ, ਸੱਚੇ ਪਾਤਸ਼ਾਹ ਦੇ ਗੁਣ ਗਾਉਂਦੇ ਆ ਉਹ ਮਿਲ ਕੇ। ਆਹ ਦਿਹਾੜੇ ਉਹ ਚੱਲੀ ਜਾਂਦੇ ਆ ਪੋਹ ਦੇ ਮਹੀਨੇ ਵਾਲੇ। ਆ ਸ਼ੁਰੂ ਹੋ ਜਾਣਾ ਸਫ਼ਰ ਸ਼ਹਾਦਤ, ਸ਼ਹਾਦਤਾਂ ਦਾ ਸਫ਼ਰ। ਜਦੋਂ ਕਿਤੇ ਪੋਹ ਦੇ ਮਹੀਨੇ ਦੇ ਵਿੱਚ ਅਨੰਦਪੁਰ ਛੱਡਿਆ ਜਾਂਦਾ, ਪੋਹ ਦੇ ਮਹੀਨੇ ਵਿੱਚ ਹੀ ਸਰਸਾ ਨਦੀ ਦੇ ਵਿਛੋੜਾ ਹੁੰਦਾ, ਲੜਾਈ ਹੁੰਦੀ, ਜਿੱਥੇ ਬਾਬਾ ਜੀਵਨ ਸਿੰਘ ਸ਼ਹਾਦਤ ਜਾਮ ਪੀ ਜਾਂਦੇ ਆ, ਪਰਿਵਾਰ ਵਿਛੜਦਾ, ਖੇਰੂ ਖੇਰੂ ਹੋ ਜਾਂਦਾ। ਸਾਹਿਬਜ਼ਾਦੇ ਛੋਟੇ ਤੇ ਮਾਂ ਜੀ ਮਾਤਾ ਗੁਜਰੀ ਇੱਕ ਸਾਈਡ ਤੇ, ਗੰਗੂ ਵਾਲੀ ਸਾਈਡ ਤੇ ਚਲੇ ਜਾਂਦੇ ਆ, ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਾਲੇ ਪਾਸੇ ਚਲੇ ਜਾਂਦੇ ਆ 40 ਸਿੰਘਾਂ ਨਾਲ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਸ਼ਹਾਦਤੇ ਜਾਮ ਪੀ ਜਾਂਦੇ ਆ ਤੇ ਇੱਧਰ ਸਾਹਿਬਜ਼ਾਦਿਆਂ ਨੂੰ ਗੰਗੂ ਚਲਾਕੀਆਂ ਨਾਲ, ਹਰਾਮਖੋਰੀਆਂ ਨਾਲ ਉਹ ਕਰਕੇ, ਚਲਾਕੀਆਂ, ਠੱਗੀਆਂ, ਧੋਖੇ ਕਰਕੇ ਤੇ ਉਹ ਗੰਗੂ ਬ੍ਰਾਹਮਣ ਲਾਲਚ ਵਸ ਸਾਹਿਬਜ਼ਾਦਿਆਂ ਨੂੰ ਕੈਦ ਕਰਵਾ ਦਿੰਦਾ, ਮਾਤਾ ਨੂੰ ਕੈਦ ਕਰਵਾ ਦਿੰਦਾ। ਇੱਕ ਪਾਸੇ ਆਹੀ ਪੋਹ ਦੇ ਮਹੀਨੇ ਆ, ਚਮਕੌਰ ਦੀ ਗੜ੍ਹੀ 'ਚ ਸ਼ਹਾਦਤੇ ਜਾਮ ਪੀਂਦੇ ਵੱਡੇ ਸਾਹਿਬਜ਼ਾਦੇ ਤੇ ਇਹਨਾਂ ਹੀ ਪੋਹ ਦੇ ਮਹੀਨਿਆਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਸ਼ਹਾਦਤੇ ਜਾਮ ਪੀ ਜਾਂਦੇ ਆ। ਫਿਰ ਵੀ ਪੋਹ ਨਹੀਂ ਵਿਆਪਦਾ, ਕੋਰੇ ਨਹੀਂ ਹੁੰਦੇ। ਅੰਦਰ ਰੱਬ ਜੀ ਦਾ ਸਿਦਕ ਆ, ਰੱਬ ਜੀ ਤੇ ਵਿਸ਼ਵਾਸ ਆ, ਇੱਕ ਦੀ ਓਟ ਹੈ ਉਹਨਾਂ ਕੋਲੇ, ਇੱਕ ਦਾ ਹੀ ਆਸਰਾ। ਕਿੰਨੀ ਸਰਦੀ ਸੀ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਤੇ ਇੱਕ ਉਹ ਜਿਹੜਾ ਦੁੱਧ ਪਿਆਉਣ ਆਇਆ, ਮੋਤੀ ਮਹਿਰਾ ਦੁੱਧ ਪਿਆਉਣ ਆਇਆ ਵਿਚਾਰਾ, ਕਿੰਨਾ ਤਰਸ ਆਇਆ ਹੋਊ, ਕਿੰਨੀ ਦਇਆ ਆਈ ਹੋਊ। ਉਹ ਆ ਕੇ ਦੁੱਧ ਪਿਆਉਂਦਾ ਤੇ ਮਾਤਾ ਕਹਿੰਦੀ ਵੀ ਭਾਈ ਭਲਾ ਹੋਵੇ ਤੇਰਾ। ਉਹਨੂੰ ਵੀ ਕੋਹ ਕੋਹ ਕੇ ਮਾਰਿਆ ਗਿਆ, ਉਹਦੇ ਪਰਿਵਾਰ ਨੂੰ। ਇਤਿਹਾਸ ਕਹਿੰਦਾ ਆਹੀ ਦਿਨ ਆ ਪੋਹ ਦੇ। ਤਾਂ ਕਿਹਾ ਜਾਂਦਾ ਇਹ ਪੋਹ ਦੇ ਦਿਨ ਸ਼ਹਾਦਤ ਦੀਆਂ ਰਾਤਾਂ ਸੀ, ਸ਼ਹਾਦਤ ਦੇ ਦਿਨ ਸੀ। ਤੇ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਵਿਖਿਆ ਪੋਹ ਨਾ ਸਕੀ, ਵਿਕਾਰ ਨਹੀਂ ਉਹਨਾਂ ਨੂੰ ਪੋਂਹਦੇ। ਮਿਲ ਸਾਧੂ ਗੁਣ ਗਾ, ਉਹ ਗੁਣ ਗਾਉਂਦੇ ਰਹੇ। ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਉਹਨਾਂ ਦੀ ਝੋਲੀ 'ਚ ਬੈਠੇ, ਕਿਤੇ ਰਹਿਰਾਸ ਦਾ ਪਾਠ ਕਰਦੇ, ਕਿਤੇ ਜਪੁ ਜੀ ਦਾ ਪਾਠ ਕਰਦੇ, ਕਿਤੇ ਆਸਾ ਕੀ ਵਾਰ ਦਾ ਪਾਠ ਕਰ ਰਹੇ ਆ, ਗੁਣ ਗਾਉਂਦੇ ਆ ਰੱਬ ਜੀ ਦੇ, ਕੁਦਰਤ ਦੇ। ਸਤਿਗੁਰੂ ਕਹਿੰਦੇ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾ। ਕਹਿੰਦੇ ਜਿੱਥੋਂ ਆਪਾਂ ਵਿਛੜ ਕੇ ਆਏ ਸੀ ਨਾ, ਤੇ ਜੇ ਆਪਣੀ ਪ੍ਰੀਤ ਸੱਚੀ ਆ ਤੇ ਉਹਦੇ ਵਿੱਚ ਜਾ ਮਿਲਦੇ ਆ। ਕਰ ਗਹਿ ਲੀਨੀ ਪਾਰਬ੍ਰਹਮਾ ਬਹੁੜ ਨਾ ਵਿਛੜੀਆਂ। ਦੁਬਾਰਾ ਫਿਰ ਵਿਛੋੜਾ ਨਹੀਂ ਹੁੰਦਾ ਜਦੋਂ ਸੱਚੀ ਪ੍ਰੀਤ ਨਾਲ ਬੰਦੇ ਦਾ ਜੋੜ ਮਿਲ ਜਾਂਦਾ। ਬਾਹਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗੰਮ ਅਗਾਹ। ਮੈਂ ਵਾਰਨੇ ਜਾਵਾਂ, ਬਲਿਹਾਰਨੇ ਜਾਵਾਂ ਲੱਖ ਵਾਰੀ, ਉਸ ਸੱਜਣ ਤੋਂ ਜਿਹਦੀ ਕੋਈ ਸੀਮਾ ਨਹੀਂ, ਅਸੀਮ ਆ, ਜਿਹਨੂੰ ਮਾਪਿਆ ਨਹੀਂ ਜਾ ਸਕਦਾ, ਜਿਹਨੂੰ ਤੋਲਿਆ ਨਹੀਂ ਜਾ ਸਕਦਾ। ਸ਼ਰਨ ਪਈ ਨਰਾਇਣ ਨਾਨਕ ਦਰ ਪਈਆਂ। ਗੁਰੂ ਪਾਤਸ਼ਾਹ ਕਹਿੰਦੇ, ਮੈਂ ਉਹਦੀ ਸ਼ਰਨ ਚ ਆਂ, ਉਸ ਨਰਾਇਣ ਦੀ, ਜਿਹਦੀ ਸ਼ਰਨ ਪਿਆਂ ਦੁੱਖ ਨਹੀਂ ਆਉਂਦਾ, ਦੁੱਖ ਨਹੀਂ ਪੋਂਦਾ। ਪੋਹ ਦਾ ਮਹੀਨਾ ਵੀ ਕਹਿੰਦੇ ਸੋਹਣਾ ਲੱਗਦਾ, ਸਾਰੇ ਸੁੱਖ ਆਉਂਦੇ। ਪੋਖ ਸੁਹੰਦਾ ਸਰਬ ਸੁੱਖ, ਜਿਸ ਬਖਸ਼ੇ ਵੇਪਰਵਾਹ। ਬੇਪਰਵਾਹੀਆਂ ਬਖਸ਼ਦਾ ਉਹ ਤਾਂ। ਬੇਪਰਵਾਹੀ ਸੀ ਗੁਰੂ ਗੋਬਿੰਦ ਸਿੰਘ, ਲਾਪਰਵਾਹ ਨਹੀਂ ਸੀ, ਬੇਪਰਵਾਹ ਸੀ। ਜਦੋਂ ਕਿਹਾ, ਮਾਤਾ ਨੇ ਪੁੱਛਿਆ, ਬੱਚੇ ਕਿੱਥੇ ਆ? ਤੇ ਪਾਤਸ਼ਾਹ ਕਹਿੰਦੇ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਹੱਥ ਕਰਕੇ ਕਿਹਾ ਸੀ ਮੇਰੇ ਵੱਲ, ਆਪਣੇ ਵੱਲ। ਕੀ ਅਸੀਂ ਗੁਰੂ ਦੇ ਲਾਲ ਬਣ ਸਕਾਂਗੇ? ਉਹ ਸਾਡੀ ਝੋਲੀ ਪਾ ਕੇ ਗਏ ਸੀ ਗੁਰੂ ਪਾਤਸ਼ਾਹ ਬੇਪਰਵਾਹ ਹੋ ਕੇ, ਵੀ ਕੋਈ ਗੱਲ ਨਹੀਂ, ਮੈਂ ਪਰਵਾਹ ਨਹੀਂ ਕੀਤੀ ਆਪਣੇ ਬੱਚਿਆਂ ਦੀ, ਅਨੰਦਪੁਰ ਦੀ, ਮਾਤਾ ਪਿਤਾ ਕਿਸੇ ਦੀ ਪਰਵਾਹ ਨਹੀਂ ਕੀਤੀ, ਮੈਂ ਪਰਵਾਹ ਕੀਤੀ ਆਪਣੇ ਸਿੱਖਾਂ ਦੀ, ਆਪਣੇ ਪਿਆਰਿਆਂ ਦੀ। ਇਹਨਾਂ ਨੂੰ ਪਿਆਰੇ ਕਿਹਾ, ਇਹਨਾਂ ਨੂੰ ਪੁੱਤ ਕਿਹਾ। ਕੀ ਮੈਂ ਉਹਨਾਂ ਦਾ ਪੁੱਤ ਬਣਨ ਦੇ ਲਾਇਕ ਹਾਂ? ਆਓ, ਇਹ ਜ਼ਰੂਰ ਵਿਚਾਰ ਕਰਨਾ ਬਣਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।